ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਜੇ ਤੁਸੀਂ ਮਿਸ ਕਰਤੀ ਨਾ ਜਾਂ ਸਕਿੱਪ ਕਰਤੀ ਤਾਂ ਤੁਸੀਂ ਪਛਤਾਓਗੇ, ਕਿਉਂਕਿ ਤੁਹਾਡੀ ਅੱਜ ਇੰਨੇ ਕੰਮ ਦੀ ਚੀਜ਼ ਜਿਹੜੀ ਮੈਂ ਲੈ ਕੇ ਆਈ ਹਾਂ। ਸਾਰਿਆਂ 'ਚੋਂ ਵੱਡੀ ਦਿੱਕਤ ਹੈ ਜੀ ਆਪਾਂ ਨੂੰ turpai ਦੀ। ਆਪਾਂ ਸੂਟ ਬਣਾ ਲੈਂਦੇ ਹਾਂ, ਕਿਉਂਕਿ ਮਸ਼ੀਨਾਂ ਨੇ ਜਿਹੜੀਆਂ ਮੋਟਰਾਂ ਵਾਲੀਆਂ ਆ ਰਹੀਆਂ ਨੇ, ਸੂਟ ਮਿੰਟ 'ਚ ਬਣ ਜਾਂਦਾ ਗਾ, ਘੰਟੇ 'ਚ ਸੂਟ ਬਣਾ ਲੈਂਦੇ ਹਾਂ ਆਪਾਂ, ਹੈ ਨਾ। ਪਰ ਜਿਹੜੀ turpai ਹੈਗੀ ਉਹ ਹੱਥਾਂ ਨਾਲ ਹੀ ਕਰਨੀ ਪੈਂਦੀ ਹੈ। ਅੱਜ ਆਪਾਂ ਤੁਹਾਡਾ ਉਹ ਮੁਸ਼ਕਲ ਦਾ ਵੀ ਹੱਲ ਕਰਤਾ। ਬਸ ਵੀਡੀਓ ਨੂੰ ਐਂਡ ਤੱਕ ਤੇ ਧਿਆਨ ਨਾਲ ਜ਼ਰੂਰ ਦੇਖ ਲਿਓ ਜੀ, ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਮਿਹਨਤ ਲੱਗਦੀ ਆ ਵੀਡੀਓ ਬਣਾਉਣ 'ਚ। ਸਾਰਿਆਂ ਤੋਂ ਪਹਿਲਾਂ ਜੀ ਮੈਂ ਇੱਕ ਟੁਕੜਾ ਲਿਆ ਕੱਪੜੇ ਦਾ ਵੀ ਤੁਹਾਨੂੰ ਸਿਰਫ ਦਿਖਾਉਣ ਲਈ। ਇਹ ਦੇਖੋ, ਆਪਾਂ ਲੇੜੀ ਮੋੜ ਇਹਨੂੰ ਜਿਹੜੀ ਲੇੜੀ ਜਿਵੇਂ ਆਪਾਂ ਫੋਲਡ ਕਰਦੇ ਹੁੰਦੇ ਹਾਂ ਉਵੇਂ ਫੋਲਡ ਕਰ ਲਿਓ, ਕੱਚਾ ਕਰ ਲਿਓ। ਤੁਸੀਂ ਚਾਹੇ ਹੱਥ ਨਾਲ ਕਰ ਲਿਓ, ਚਾਹੇ ਮਸ਼ੀਨ ਨਾਲ ਕਰ ਲਿਓ। ਪੈਰ ਪੈਰ ਦਾ ਛੱਡ ਕੇ ਜਿਵੇਂ ਆਪਾਂ ਕੱਚਾ ਪਾਉਂਦੇ ਹਾਂ ਜੀ, ਉਸ ਤਰੀਕੇ ਨਾਲ ਤੁਸੀਂ ਕੱਚਾ ਪਾ ਲਿਓ। ਮੈਂ ਇਸ 'ਤੇ ਧਾਗਾ ਵੀ ਅਲੱਗ ਕਲਰ ਦਾ ਲਾ ਰਹੀ ਹਾਂ, ਕਿਉਂਕਿ ਜੇ ਆਪਾਂ ਸੇਮ ਕਲਰ ਦਾ ਧਾਗਾ ਵਰਤ ਲੈਂਦੇ ਜਿਵੇਂ ਆਪਾਂ turpai ਕਰਦੇ ਹਾਂ, ਤੁਹਾਨੂੰ ਨਹੀਂ ਪਤਾ ਲੱਗਣਾ ਸੀਗਾ। ਇਸ ਕਰਕੇ ਤੇ ਮੈਂ ਕਲਰ ਵੀ ਹੋਰ ਲਾ ਰਹੀ ਹਾਂ ਵੀ ਤੁਹਾਨੂੰ ਚੰਗੀ ਤਰ੍ਹਾਂ ਇਹਦਾ ਪਤਾ ਲੱਗੇ ਵੀ ਹਾਂ turpai ਸੱਚਮੁੱਚ ਹੀ ਹੋਈ ਹੈਗੀ ਮਸ਼ੀਨ ਨਾਲ। ਦੇਖੋ, ਹੱਥ ਨਾਲ turpai ਕਰਨ 'ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਇਹ ਆਪਾਂ ਤੁਹਾਡੀ ਮੁਸ਼ਕਲ ਦਾ ਹੱਲ ਕਰਤਾ ਜੀ। ਮੈਂ ਤਾਂ ਹੁਣ ਸੋਚਿਆ ਜਿੰਨੇ ਵੀ ਮੇਰੇ ਸੂਟ ਘਰ ਪਾਉਣ ਵਾਲੇ ਹੋਣਗੇ ਉਹਨਾਂ 'ਤੇ ਤਾਂ ਮੈਂ ਮਸ਼ੀਨ ਨਾਲ ਹੀ turpai ਕਰੂੰ, ਕਿਉਂਕਿ ਰੋਜ਼ ਕਦੇ ਥੋੜ੍ਹੀ ਜਿਹੀ ਕਿਤੋਂ ਉੱਧੜ ਗਈ, ਕਦੇ ਕਿਤੋਂ ਉੱਧੜ ਗਈ। ਆਪਾਂ ਨੇ ਇਸ ਤਰ੍ਹਾਂ ਲੇੜੀ ਮੋੜ ਲੈਣੀ ਹੈ ਜੀ। ਮੈਂ ਤੁਹਾਨੂੰ ਸੈੱਟ ਕਰਕੇ ਦਿਖਾਉਣੀ ਆ। ਇਸ ਤਰ੍ਹਾਂ ਬਿਲਕੁਲ ਬਰਾਬਰ ਤੇ ਪਿੱਛੇ ਨੂੰ ਫੋਲਡ ਕਰ ਲੈਣੀ ਹੈ ਲੇੜੀ ਜਿਹੜੀ ਆਪਾਂ ਨੇ, ਕੋਈ ਕੱਪੜਾ ਵੱਧ ਘੱਟ ਨਹੀਂ ਰੱਖਣਾ ਜੀ। ਉੱਪਰ ਵਾਲਾ ਕੱਪੜਾ ਜਿਹੜਾ ਲੇੜੀ ਵਾਲਾ ਗਾ ਉਹ ਬੇਸ਼ੱਕ ਥੋੜ੍ਹਾ ਜਿਹਾ ਨਹੁੰ ਜਿੰਨਾ ਕੁ ਵੱਧ ਹੋ ਜੇ, ਪਰ ਨੀਚੇ ਵਾਲਾ ਕੱਪੜਾ ਜਿਹੜਾ ਸ਼ਰਟ ਦੇ ਉੱਪਰ ਆਊਗਾ ਉਹ ਵੱਧ ਨਾ ਰੱਖਿਓ। ਕਈ ਵੀ ਕੋਈ ਕਹਿ ਦਿੰਦਾ ਵੀ ਇਹ ਵੱਧ ਰੱਖਿਓ, ਪਰ ਨਹੀਂ ਜੀ, ਜੇਕਰ ਉਹ ਵੱਧ ਰੱਖਾਂਗੇ ਆਪਣਾ ਜਿਹੜਾ ਤੋਪਾ ਆਪਾਂ ਮਸ਼ੀਨ ਨਾਲ ਭਰ ਰਹੇ ਹਾਂ ਹੈ ਨਾ, ਵੀ ਉਹ ਡੂੰਘਾ ਚਲਿਆ ਜਾਊਗਾ, ਫਿਰ ਉਹ ਵੱਡੇ ਤੋਪੇ ਲੱਗਣਗੇ। ਇਹ ਇੱਕ ਦੂਸਰੀ ਗੱਲ ਦਾ ਧਿਆਨ ਰੱਖਣਾ ਜੀ, ਜਿੰਨਾ ਵੱਡਾ ਵਖਾ ਤੁਹਾਡੀ ਜਿਹੜੀ ਮਸ਼ੀਨ ਹੈ ਉਹਦਾ ਹੋ ਸਕਦਾ ਉਨਾ ਵੱਡਾ ਵਖਾ ਰੱਖਿਓ ਵੀ ਆਪਣੇ ਹਿਸਾਬ ਨਾਲ। ਉਹ ਇੰਨਾ ਕੁ ਤਾਂ ਮੇਰੀਆਂ ਭੈਣਾਂ ਨੂੰ ਪਤਾ ਹੀ ਹੈ ਨਾ ਵੀ turpai ਕਿੰਨੀ ਕੁ ਵੀ ਜ਼ਿਆਦਾ ਵੱਡੇ ਤੋਪੇ ਦੀ ਜਾਂ ਛੋਟੇ ਤੋਪੇ ਦੀ ਕਿਵੇਂ ਕਰਨੀ ਹੈ। ਪਹਿਲਾਂ ਪਹਿਲ ਤੁਸੀਂ ਵੱਡੇ ਤੋਪੇ ਨਾਲ ਹੀ ਕਰਕੇ ਰੱਖਿਓ ਜੀ, ਵੀ ਵਧੀਆ ਫਿਨਿਸ਼ਿੰਗ ਆਉਂਦੀ ਹੈ। ਕਿ turpai ਹੋ ਇੰਨੀ ਪੱਕੀ ਜਾਂਦੀ ਹੈ ਜੀ, ਉਹ ਉੱਧੜਦੀ ਨਹੀਂ ਹੈਗੀ। ਤੁਹਾਡਾ ਸੂਟ ਫਟ ਜੂਗਾ ਪਰ turpai ਦਾ ਧਾਗਾ ਨਹੀਂ ਉੱਧੜੂਗਾ, ਕਿਉਂਕਿ ਇਹ ਪੱਕਾ ਲੋਕ ਹੋ ਜਾਂਦਾ ਧਾਗਾ ਹੈ ਨਾ। ਨਾਲ ਜੀ ਤੁਸੀਂ ਲੇੜੀ ਮੋੜ ਲਿਓ। ਮੋੜ ਕੇ ਆਪਾਂ ਮਸ਼ੀਨ ਨੂੰ ਪਤਾ ਕੀ ਕਰਨਾ, ਇੱਕ ਵਾਰੀ ਇਹਦੇ ਕੱਪੜੇ 'ਤੇ ਹਲਕਾ ਜਿਹਾ ਤੋਪਾ ਵੀ ਬਸ 2-4 ਧਾਗਿਆਂ ਦੇ ਵਿੱਚ ਤੋਪਾ ਭਰਿਆ ਜਾਵੇ, ਕੱਪੜੇ 'ਤੇ ਭਰਨਾ। ਇੱਕ ਵਾਰੀ ਆਪਾਂ ਨੀਚੇ ਚਲਾਉਣੀ ਆ ਖਾਲੀ, ਫਿਰ ਆਪਾਂ ਦੂਸਰਾ ਤੋਪਾ ਕੱਪੜੇ 'ਤੇ ਭਰਨਾ, ਇੱਕ ਵਾਰੀ ਖਾਲੀ। ਜਿਵੇਂ ਆਪਾਂ ਮੂਹਰੀਆਂ ਦੀ ਸਕਰੋਲ ਵੇਲੇ ਘੁਮਾਉਂਦੇ ਆ ਨਾ ਕੱਪੜਾ, ਤੁਸੀਂ ਇਸ ਤਰ੍ਹਾਂ ਘੁਮਾ ਲਿਓ।
ਭਾਵੇਂ ਕਿ ਮਾਰਕੀਟ ਵਿੱਚ ਮਸ਼ੀਨਾਂ ਵੀ ਆ ਗਈਆਂ ਜੀ ਤੁਰਪਾਈ ਵਾਲੀਆਂ, ਪਰ ਉਹ ਥੋੜ੍ਹੀਆਂ ਜਿਹੀ ਬਹੁਤ ਕੋਸਟਲੀ ਨੇ ਜੀ। 30,000 ਤੋਂ ਘੱਟ ਉਹ ਮਸ਼ੀਨ ਹੈ ਜਿਹੜੀ ਆਉਂਦੀ ਨਹੀਂ ਹੈਗੀ। ਫਿਰ ਹੁਣ ਇੰਨੇ ਕੁ ਕੰਮ ਲਈ 30,000 ਹਰ ਇੱਕ ਬੰਦਾ ਨਹੀਂ ਲਾ ਸਕਦਾ। ਬਾਕੀ ਦਿੱਕਤ ਬਹੁਤ ਆਉਂਦੀ ਹੈ ਜੀ, ਸੂਟ ਬਣ ਜਾਂਦਾ, ਤੁਰਪਾਈ ਵਾਲੀ ਜਲਦੀ ਕਈ ਵਾਰੀ ਨਹੀਂ ਵੀ ਤੁਰਪਾਈ ਕਰਕੇ ਦਿੰਦਾ ਹੈ ਨਾ। ਦੂਜੇ ਹੱਥ ਦੇ ਗੱਲ ਦੂਜੇ ਹੱਥ ਦੀ ਹੋਈ ਹੁੰਦੀ ਹੈ। ਆਪਾਂ ਨੂੰ ਸੂਟ ਜਲਦੀ ਚਾਹੀਦਾ ਹੁੰਦਾ, ਅਗਲੇ ਕੋਲ ਟਾਈਮ ਨਹੀਂ ਹੁੰਦਾ, ਇਹ ਵੀ ਬਹੁਤ ਦਿੱਕਤ ਆਉਂਦੀ ਹੈ। ਇਹਦਾ ਹੱਲ ਆਪਾਂ ਨੇ ਕੱਢ ਲਿਆ। ਜਿਹੜੇ ਆਪਣੇ ਪ੍ਰਿੰਟਡ ਸੂਟ ਹੁੰਦੇ ਨੇ, ਉਹਨਾਂ ਦੇ ਵਿੱਚ ਤਾਂ ਤੁਸੀਂ ਆਰਾਮ ਨਾਲ ਇਹੀ ਤੁਰਪਾਈ ਕਰ ਸਕਦੇ ਹੋ। ਇਹ ਦੇਖੋ ਜੀ, ਤੁਸੀਂ ਹੁਣ ਮੇਰਾ ਹੱਥ ਦੇਖ ਰਹੇ ਹੋ, ਇੱਕ ਵਾਰੀ ਮੈਂ ਜਿਹੜਾ ਤੋਪਾ ਕੱਪੜੇ 'ਤੇ ਭਰਦੀ ਹਾਂ, ਇੱਕ ਵਾਰੀ ਨੀਚੇ ਖਾਲੀ, ਫਿਰ ਕੱਪੜੇ 'ਤੇ, ਫਿਰ ਖਾਲੀ। ਇਸ ਤਰੀਕੇ ਨਾਲ ਤੁਸੀਂ ਮਸ਼ੀਨ ਹੈ ਜਿਹੜੀ ਚਲਾਉਂਦੇ ਜਾਣਾ। ਬਸ ਇਹਨੂੰ ਐਵੇਂ ਮੋਟਰ ਜਾਂ ਪੈਰ 'ਤੇ ਨਾ ਚਲਾਇਓ। ਇਹ ਇੱਕ ਜਿਹੜਾ ਇਹਦਾ ਫਿਰਕੀ ਹੈਗੀ, ਇਹ ਤੁਸੀਂ ਹੱਥ ਨਾਲ ਹੀ ਘੁਮਾਉਣੀ ਹੈ ਹਲਕੀ ਹਲਕੀ। ਇਹ ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਨੇ ਕਰਨਾ, ਇੱਕ ਵਾਰੀ ਨੀਚੇ, ਫਿਰ ਉੱਪਰ, ਨੀਚੇ। ਇਸ ਤਰੀਕੇ ਨਾਲ ਤੁਸੀਂ ਇਹਦੇ ਜਿਗ ਜੈਗ ਵਾਂਗੂ ਆਪਾਂ ਨੇ ਹੱਥ ਘੁਮਾਉਂਦੇ ਜਾਣਾ। ਉਸ ਤਰੀਕੇ ਨਾਲ ਤੁਸੀਂ ਸਾਰੇ ਤੋਪੇ ਭਰ ਲਿਓ। ਜੇ ਥੋੜ੍ਹਾ ਬਹੁਤਾ ਧਾਗੇ ਨੂੰ ਖਿੱਚ ਆਉਂਦੀ ਹੋਵੇ ਤਾਂ ਨਾਲ ਦੀ ਨਾਲ ਜੀ ਕੱਪੜਾ ਖਿੱਚੀ ਜਾਇਓ, ਕਿਉਂਕਿ ਉਹ ਧਾਗਾ ਸੈਟਿੰਗ ਆ ਜੂਗੀ ਫਿਰ ਆਪਣੀ। ਬਸ ਇੱਕ ਪੈਰ ਐਵੇਂ ਨਾ ਹੋਵੇ ਵੀ ਮਸ਼ੀਨ ਤੁਸੀਂ ਤੇਜ਼ ਚਲਾਤੀ, ਬਿਲਕੁਲ ਹਲਕੇ ਹਲਕੀ ਮਸ਼ੀਨ ਦੀ ਫਿਰਕੀ ਹੈ ਜਿਹੜੀ ਚੱਕਰ ਹੈ ਉਹ ਹੱਥ ਨਾਲ ਹੀ ਘੁਮਾਈ ਜਾਣਾ। ਇੱਕ ਹੱਥ ਨਾਲ ਚੱਕਰ ਘੁਮਾਈ ਜਾਣਾ, ਇੱਕ ਹੱਥ ਨਾਲ ਜੀ ਇਹ ਜਿਹੜੇ ਤੋਪੇ ਨੇ ਉਹ ਭਰੀ ਜਾਣੇ। ਦੇਖੋ, ਥੋੜ੍ਹੇ ਜਿਹੇ ਟਾਈਮ 'ਚ ਹੀ ਇਹ ਲੇੜੀ ਹੈ ਜਿਹੜੀ ਮੈਂ ਕਰ ਲਈ। ਹੁਣ ਜਿਹੜਾ ਆਪਾਂ ਨੂੰ ਐਂ ਲੱਗਦਾ ਵੀ ਇਹ ਕੱਪੜਾ ਖਿੱਚ ਮਾਰ ਰਿਹਾ, ਇਹ ਆਪਾਂ ਚੰਗੀ ਤਰ੍ਹਾਂ ਇਹਨੂੰ ਖਿੱਚ ਲਵਾਂਗੇ ਜੀ। ਖਿੱਚ ਕੇ ਜਿਹੜਾ ਧਾਗਾ ਵੀ ਟਾਈਟ ਜਿਹਾ ਹੁੰਦਾ, ਉਹ ਲੂਜ਼ ਹੋ ਜਾਂਦਾ ਉਹਦੇ ਨਾਲ। ਇਹ ਦੇਖੋ, ਇਹ ਤੁਸੀਂ ਦੇਖ ਸਕਦੇ ਹੋ ਜੀ ਪੁੱਠੇ ਪਾਸੇ ਤੋਂ, ਪੁੱਠੇ ਪਾਸੇ ਤੋਂ ਵੀ ਨਹੀਂ, ਦੇਖੋ ਕਿੰਨਾ ਕੁ ਚਮਕ ਰਿਹਾ, ਨਾਲੇ ਕਲਰ ਅਲੱਗ ਲਾਇਆ ਹੋਇਆ ਆਪਣਾ। ਮੈਂ ਤੁਹਾਨੂੰ ਕੈਮਰੇ ਦੇ ਨੇੜੇ ਕਰਕੇ ਵੀ ਦਿਖਾਉਣੀ ਆ। ਇਹ ਆਪਾਂ ਕੱਚਾ ਉਧੇੜ ਦਿੰਦੇ ਹਾਂ ਜੀ, ਆਪਾਂ ਨੂੰ ਕਈ ਵਾਰੀ ਲੱਗਦਾ ਹੋਵੇ ਵੀ ਤੁਰਪਾਈ ਇਹ ਕੀਤੀ ਹੋਈ ਹੈ। ਮੈਂ ਧਾਗਾ ਵੀ ਤੁਹਾਨੂੰ ਦਿਖਾਉਣ ਕਰਕੇ ਅਲੱਗ ਕਲਰ ਦਾ ਲਾਇਆ। ਇਹ ਦੇਖੋ ਜੀ, ਇਹ ਪੁੱਠਾ ਪਾਸਾ, ਸਿੱਧੇ ਪਾਸੇ ਤੁਸੀਂ ਦੂਰੋਂ ਦੇਖ ਰਹੇ ਹੋ, ਬਿਲਕੁਲ ਵੀ ਨਹੀਂ ਦਿਸ ਰਿਹਾ ਜੀ। ਜੇਕਰ ਨਾਲ ਦਾ ਕਲਰ ਹੁੰਦਾ, ਉਹਨੇ ਤਾਂ ਪਤਾ ਹੀ ਨਹੀਂ ਲੱਗਣਾ ਸੀਗਾ। ਥੋੜ੍ਹੀ ਜਿਹੀ ਆਪਾਂ ਪ੍ਰੈਸ ਕਰ ਦਾਂਗੇ, ਕੋਈ ਖਿੱਚ ਨਹੀਂ ਆ ਰਹੀ ਜੀ, ਬਿਲਕੁਲ ਬਹੁਤ ਸੋਹਣੀ ਤੁਰਪਾਈ ਹੋਈ। ਕਿਤੇ ਕਿਤੇ ਤਾਂ ਬਿਲਕੁਲ ਦੋ ਧਾਗਿਆਂ 'ਤੇ ਤੋਪਾ ਭਰਿਆ ਹੋਇਆ, ਬਿਲਕੁਲ ਵੀ ਸ਼ੋਅ ਨਹੀਂ ਹੋ ਰਿਹਾ ਵੀ ਆਪਾਂ ਨੇ ਕੋਈ ਮਸ਼ੀਨ ਨਾਲ ਕੀਤਾ ਇਹ। ਮੈਂ ਤੁਹਾਨੂੰ ਕੈਮਰੇ ਨੇੜੇ ਕਰਕੇ ਦਿਖਾਉਣੀ ਆ ਜੀ। ਦੇਖੋ ਤੁਸੀਂ ਕਿੰਨੀ ਸੋਹਣੀ ਤੁਰਪਾਈ ਹੋਈ ਹੈਗੀ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਜੀ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਤਾਂ ਕਿ ਕਿਸੇ ਦੇ ਕੰਮ ਆ ਸਕੇ। ਅਤੇ ਇਸੇ ਤਰ੍ਹਾਂ ਸੋਹਣੇ ਸੋਹਣੇ ਕਮੈਂਟ ਨੇ ਜਿਹੜੇ ਕਰਦੇ ਰਹਿਓ ਜੀ। ਮੈਨੂੰ ਤੁਹਾਡੇ ਕਮੈਂਟਾਂ ਦੀ ਬਹੁਤ ਵੇਟ ਰਹਿੰਦੀ ਹੈਗੀ, ਕਿਉਂਕਿ ਜਿਹੜੇ ਤੁਹਾਡੇ ਕਮੈਂਟ ਨੇ ਇੱਕ ਤਰ੍ਹਾਂ ਸਾਨੂੰ ਹੌਸਲਾ ਅਫਜ਼ਾਈ ਕਰਦੇ ਨੇ। ਧੰਨਵਾਦ ਜੀ।